ਮੈਂ Gurinderpal Singh, member All India Freedom Fighter Welfare Association। ਮਿਤੀ 12, 13, 14 ਤਰੀਕ ਨੂੰ ਜਿਹੜਾ ਪ੍ਰੋਗਰਾਮ ਹੈ ਜਲਿਆਂਵਾਲੇ ਬਾਗ ਦਾ, ਆਲ ਇੰਡੀਆ ਤੋਂ ਕੋਈ ਸਟੇਟ ਇਹੋ ਜਿਹੀ ਨਹੀਂ ਜਿਹੜੇ ਇੱਥੇ ਨਹੀਂ ਪਹੁੰਚਣੀ ਹੈ। ਸਾਰਿਆਂ ਨੂੰ ਵੱਲੋਂ ਹੀ ਇਹ ਪ੍ਰੋਗਰਾਮ ਰੱਖਿਆ ਗਿਆ। ਔਰ Amritsar ਦੇ ਵਿੱਚ ਜਲਿਆਂਵਾਲੇ ਬਾਗ ਵਿੱਚ ਸ਼ਹੀਦ ਊਧਮ ਸਿੰਘ ਜੀ ਨੂੰ ਨਤਮਸਤਕ ਹੋਣ ਵਾਸਤੇ ਸਾਰੇ ਪਹੁੰਚ ਰਹੇ ਨੇ ਔਰ ਹਰਿਮੰਦਰ ਸਾਹਿਬ ਦੇ ਵਿੱਚ ਦਰਸ਼ਨਾਂ ਲਈ ਵੀ ਆ ਰਹੇ ਨੇ ਔਰ ਦੁਰਗਿਆਣਾ ਮੰਦਿਰ ਦੇ ਵੀ ਉਹਨਾਂ ਨੇ ਦਰਸ਼ਨ ਕਰ ਰਹੇ ਨੇ। ਸਵੇਰੇ ਉਹਨਾਂ ਦਾ ਪ੍ਰੋਗਰਾਮ ਹੋਊਗਾ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਦਾ, ਜੋ ਅਸੀਸਾਂ ਲੈਣਗੇ ਸਾਹਿਬ ਸ੍ਰੀ ਰਾਮਦਾਸ ਜੀ ਤੋਂ। ਔਰ ਉਸ ਤੋਂ ਬਾਅਦ ਜਲਿਆਂਵਾਲੇ ਬਾਗ ਵਿੱਚ ਸ਼ਹੀਦ ਊਧਮ ਸਿੰਘ ਜੀ, ਜਿਨ੍ਹਾਂ ਨੇ ਜਿੱਥੇ ਕਿ ਬਹੁਤ ਸ਼ਹੀਦ ਕੀਤੇ ਗਏ ਸੀ ਅੰਗਰੇਜ਼ਾਂ ਵੱਲੋਂ, ਜਨਰਲ ਡਾਇਰ ਵੱਲੋਂ, ਜਿਨ੍ਹਾਂ ਦੇ ਵਾਸਤੇ ਮੁੜ ਕੇ ਊਧਮ ਸਿੰਘ ਸਲਾਮ ਇੰਗਲੈਂਡ ਜਾ ਕੇ ਉਹਨਾਂ ਦਾ ਬਦਲਾ ਲੈ ਕੇ ਆਏ ਸੀਗੇ। ਉਹਨਾਂ ਨੂੰ ਯਾਦ ਕਰਦੇ, ਉਹਨਾਂ ਨੂੰ ਨਮਸਕਾਰ ਕਰਨ ਵਾਸਤੇ, ਉਹ ਨਤਮਸਤਕ ਹੋਣ ਵਾਸਤੇ ਜਲਿਆਂਵਾਲੇ ਬਾਗ ਵਿੱਚ ਪਹੁੰਚ ਰਹੇ ਨੇ। ਸਾਰੇ ਜਿੰਨੇ ਸਾਡੇ ਜ਼ਿਲ੍ਹੇ ਹੈਗੇ ਨੇ, ਸਾਰੇ ਪ੍ਰਧਾਨ ਜੀ ਬੈਠੇ ਹੋ, ਸਾਰੇ ਤੁਸੀਂ ਉੱਥੇ ਦਾ ਪ੍ਰੋਗਰਾਮ ਜਿਹੜਾ ਬਣਾਉਣਾ ਹੈ, ਉਹ ਤੁਹਾਨੂੰ ਖੁਸ਼ਗਵਾਰ ਬਣਨਾ ਚਾਹੀਦਾ ਹੈ। ਕਿਸੇ ਵੀ ਬਾਹਰਲੇ ਸਟੇਟ ਤੋਂ ਜਿੰਨੇ ਵੀ ਲੋਕ ਆ ਰਹੇ ਨੇ, ਪਬਲਿਕ ਆ ਰਹੀ ਹੈ, ਫਰੀਡਮ ਫਾਈਟਰ ਪਰਿਵਾਰ ਦੇ ਮੈਂਬਰ ਨੇ ਸਾਰੇ ਉੱਥੇ ਪਹੁੰਚਣਗੇ। ਉਹਨਾਂ ਦਾ ਖਿਆਲ ਰੱਖਣਾ ਤੁਹਾਡਾ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ, ਤਾਂ ਜੋ ਇਹ ਪ੍ਰੋਗਰਾਮ ਨੇਪਰੇ ਚੜ੍ਹ ਸਕੇ। ਔਰ ਸਵੇਰੇ ਉਸ ਤੋਂ ਬਾਅਦ ਦੁਪਹਿਰੇ ਇੱਕ ਮੀਟਿੰਗ ਕੀਤੀ ਜਾਊਗੀ ਆਲ ਇੰਡੀਆ ਦੀ ਅਤੇ ਸਾਰੇ ਪੰਜਾਬ ਦੇ ਵਿੱਚ ਪ੍ਰਧਾਨ ਸਾਹਿਬਾਨ ਤੁਸੀਂ ਸਾਰੇ ਹੋਵੋਗੇ ਉੱਥੇ। ਉਹਦੇ ਵਿੱਚ ਜੋ ਸਾਡੀਆਂ ਸਮੱਸਿਆਵਾਂ ਨੇ, ਉਹਦੇ ਬਾਰੇ ਵਿਚਾਰ ਵਟਾਂਦਰਾ ਵੀ ਕੀਤਾ ਜਾਊਗਾ। ਸਰਕਾਰ ਨੂੰ ਉਹਦੇ ਬਾਰੇ ਆਗਾਹ ਕੀਤਾ ਜਾਊਗਾ ਵੀ ਜੋ ਸਾਡੀਆਂ ਤਕਲੀਫਾਂ ਨੇ, ਉਹਨਾਂ ਨੂੰ ਦੂਰ ਕਰੇ। ਸਰਕਾਰ ਨੂੰ ਚਾਹੀਦਾ ਜਿਹੜੇ ਦੇਸ਼, ਜਿਨ੍ਹਾਂ ਪਰਿਵਾਰਾਂ ਨੇ ਦੇਸ਼ ਨੂੰ ਆਜ਼ਾਦ ਕਰਵਾਇਆ, ਉਹ ਆਜ਼ਾਦ ਕਰਵਾਉਣ ਵਾਲੇ ਪਰਿਵਾਰ ਅੱਜ ਇੰਨਾ ਦੁਖੀ ਨੇ, ਸਰਕਾਰਾਂ ਉਹਨਾਂ ਪੁੱਛ ਤੱਕ ਨਹੀਂ ਰਹੀਆਂ, ਉਹਨਾਂ ਦਾ ਕੋਈ ਵੀ ਸਤਿਕਾਰ ਕਿਤੇ ਵੀ ਹੈ ਨਹੀਂ, ਦਫ਼ਤਰਾਂ ਵਿੱਚ ਕੋਈ ਸਤਿਕਾਰ ਨਹੀਂ। ਜਦੋਂ ਕਿ ਜੇ ਇਹ ਦੇਸ਼ ਆਜ਼ਾਦ ਕਰਵਾਇਆ, ਜਿਨ੍ਹਾਂ ਨੇ ਆਜ਼ਾਦ ਕਰਵਾਇਆ, ਉਹਨਾਂ ਨੂੰ ਦੇਸ਼ ਦੇ ਵਿੱਚ ਲੈਣਾ ਚਾਹੀਦਾ ਸੀ, ਸਰਕਾਰ ਵਿੱਚ ਲੈਣਾ ਚਾਹੀਦਾ ਸੀ। ਜਦੋਂ ਕਿ ਜਿਵੇਂ ਹੁਣ ਤੁਹਾਡੇ ਇਹ ਰਾਜ ਸਭਾ ਦੇ ਮੈਂਬਰ ਨੇ, ਰਾਜ ਸਭਾ ਦੇ ਮੈਂਬਰ ਕੋਈ ਗਾਉਣ ਵਾਲਾ ਹੋ ਜਾਂਦਾ ਹੈ, ਕੋਈ ਐਕਟਰ ਹੋ ਜਾਂਦਾ ਹੈ, ਕੋਈ ਹੋਰ ਹੋ ਜਾਂਦਾ ਹੈ। ਸਾਨੂੰ ਇਸ ਚੀਜ਼ ਦੀ ਬਹੁਤ ਤਕਲੀਫ ਹੈ, ਕਿਉਂਕਿ ਜਿਨ੍ਹਾਂ ਪਰਿਵਾਰਾਂ ਨੇ ਦੇਸ਼ ਵਾਸਤੇ ਆਪਣੀਆਂ ਜਾਨਾਂ ਕੁਰਬਾਨ ਕਰਾ ਦਿੱਤੀਆਂ, ਉਹਨਾਂ ਨੂੰ ਕੁਛ ਨਹੀਂ ਸਮਝਦੇ ਇਹ। ਰਾਜ ਸਭਾ ਦੀ ਮੈਂਬਰੀ ਉਹਨਾਂ ਵਾਸਤੇ ਚਾਹੀਦੀ ਹੈ ਤਾਂ ਜੋ ਦੇਸ਼ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਸਕੇ, ਪਬਲਿਕ ਨੂੰ ਪਤਾ ਲੱਗ ਸਕੇ ਵੀ ਇਹ ਉਹ ਪਰਿਵਾਰ ਨੇ ਜਿਨ੍ਹਾਂ ਨੂੰ ਦੇਸ਼ ਆਜ਼ਾਦ ਕਰਵਾਇਆ। ਮੈਂ ਚਾਹੁੰਦਾ ਵੀ ਸਰਕਾਰਾਂ ਇਸ ਵੱਲ ਧਿਆਨ ਦੇਣ ਔਰ ਜੋ ਵੀ ਇਹਨਾਂ ਤਕਲੀਫਾਂ ਹੈਗੀਆਂ, ਬੱਚੇ ਨੇ, ਬੱਚਿਆਂ ਨੂੰ ਕੋਈ ਸਹੂਲਤ ਨਹੀਂ ਹੈ। ਕਿਉਂ ਫਰੀਡਮ ਫਾਈਟਰ ਦੇ ਪਰਿਵਾਰ ਸੀ, ਉਹ ਤਾਂ ਕੁਛ ਅਨਪੜ੍ਹਤਾ ਕਾਰਨ, ਕੁਛ ਸਰਕਾਰਾਂ ਦੀਆਂ ਮਜਬੂਰੀਆਂ ਕਾਰਨ, ਕੁਛ ਉਸ ਵੇਲੇ ਇਹੋ ਜਿਹਾ ਮਾਹੌਲ ਹੋ ਗਿਆ ਸੀ ਸਾਡੇ ਜ਼ਮੀਨਾਂ ਤੱਕ ਵੀ ਸ਼ਹਿਰ ਚਲੀਆਂ ਗਈਆਂ, ਅਸੀਂ ਪੜ੍ਹਨ ਤੋਂ ਮੁਹਤਾਜ ਰਹਿ ਗਏ ਸਾਰੇ ਲੋਕ। ਜੇ ਹੁਣ ਬੱਚੇ ਕੁਛ ਪੜ੍ਹੇ ਨੇ, ਉਹਨਾਂ ਨੂੰ ਕੋਈ ਨੌਕਰੀ ਨਹੀਂ। ਜੇ ਨੌਕਰੀ ਪਹਿਲਾਂ ਸਾਨੂੰ 5% ਸੀ, 5% ਤੋਂ 3 ਕਰਤੀ, 3 ਤੋਂ 2 ਕਰਕੇ, ਹੁਣ 1 ਕਰਕੇ, ਇਹਦੇ ਵਿੱਚ ਵੀ ਕਈ ਹੋਰ ਚੀਜ਼ਾਂ ਰਲਾਤੀਆਂ ਜਿਹੜੇ ਸਾਡੇ ਅਸੀਂ -1 ਦੇ ਵਿੱਚ ਹੀ ਚਲੇ ਗਏ। ਸਰਕਾਰ ਨੂੰ ਚਾਹੀਦਾ ਵੀ ਇਹਨਾਂ ਨੂੰ ਹੱਥ ਫੜਨ। ਜਿਸ ਤਰ੍ਹਾਂ ਰੇਲਵੇ ਡਿਪਾਰਟਮੈਂਟ ਹੈ, ਕਿੱਡਾ ਵੱਡਾ ਡਿਪਾਰਟਮੈਂਟ ਹੈ, ਉਹਦੇ ਵਿੱਚ ਜੇ ਇੱਕ ਇੱਕ ਡਿਪਾਰਟਮੈਂਟ ਵਿੱਚ 1000 ਬੰਦਾ ਹਰ ਸਾਲ ਰੱਖਿਆ ਜਾਊਗਾ ਤਾਂ ਵੀ ਕੋਈ ਘਾਟਾ ਨਹੀਂ ਪੈਂਦਾ। ਇਹ ਬਹੁਤ ਵੱਡਾ ਡਿਪਾਰਟਮੈਂਟ ਹੈ। ਉੱਥੇ ਜੋ ਉਹਨਾਂ ਦੇ ਅਨਪੜ੍ਹ ਲੋਕ ਨੇ, ਸਾਡੇ ਬੱਚੇ ਅਨਪੜ੍ਹ ਨੇ, ਛੋਟੇ ਰਹਿ ਗਏ ਕੋਈ, ਉਹਨਾਂ ਨੂੰ ਇਹਨਾਂ ਦੇ ਜਿਹੜੇ ਸਟਾਲਾਂ ਨੇ ਆਪਣੇ ਰੇਲਵੇ ਸਟੇਸ਼ਨ ਉੱਪਰ, ਉਹਨਾਂ ਵੀ ਉਹ ਦਿੱਤੇ ਜਾਣ ਤਾਂ ਜੋ ਆਪਦਾ ਰੋਟੀ ਦਾ ਗੁਜ਼ਾਰਾ ਹੋ ਸਕੇ। ਦੂਸਰਾ ਇਹ ਹੈ ਵੀ ਜਿਹੜੇ ਸਾਡੇ ਫਾਰਮ ਹੁੰਦੇ ਨੇ, ਸਾਨੂੰ ਵੀ ਓਨੇ ਪੈਸੇ ਭਰਨੇ ਪੈਂਦੇ ਨੇ, ਜਿਹੜਾ ਆਮ ਬੰਦਾ ਉਹਨੂੰ ਵੀ ਓਨੇ ਪੈਸੇ ਭਰਨੇ ਪੈਂਦੇ ਨੇ। ਫਰੀਡਮ ਫਾਈਟਰ 'ਤੇ ਸਾਡਾ ਕੀ ਫਰਕ ਕੀ ਰਹਿ ਗਿਆ ਹੋਣਾ? ਉਹ ਬਿਲਕੁਲ ਫਰੀ ਆਫ ਕਾਸਟ ਹੋਣਾ ਚਾਹੀਦਾ। ਦੂਸਰਾ, ਜਿੱਥੇ ਤੱਕ ਉਹਦੀ ਕੁਆਲੀਫਿਕੇਸ਼ਨ ਹੁੰਦੀ ਹੈ, ਡਿਜ਼ਰਵ ਕਰਦਾ ਜਿੱਥੇ, ਉਹ ਉਹਨੂੰ ਨੌਕਰੀ ਦਿੱਤੀ ਜਾਵੇ। ਅਸੀਂ ਇਹ ਨਹੀਂ ਕਹਿੰਦੇ ਵੀ 10 ਪੜ੍ਹਿਆ ਅਤੇ ਉਹਨੂੰ DC ਲਾ ਦਿਓ, ਬਿਲਕੁਲ ਨਹੀਂ। ਜਿੱਥੇ ਉਹ ਡਿਜ਼ਰਵ ਕਰਦਾ ਉੱਥੇ ਉਹਨੂੰ ਨੌਕਰੀ ਦਿੱਤੀ ਜਾਵੇ ਤਾਂ ਜੋ ਇਹ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਇਹਨਾਂ ਦੀ ਜਿਹੜੀ ਜੋਤ ਹੈ ਉਹ ਜਗਦੀ ਰਹੇ। ਮੈਂ ਤਾਂ ਇੰਨਾ ਕਹਿੰਦਾ ਵੀ ਤੁਹਾਨੂੰ ਸਰਕਾਰ ਨੂੰ ਬੇਨਤੀ ਵੀ ਕਰਦਾ ਵੀ ਇਹ ਜਿਹੜੇ ਸਰਕਾਰਾਂ ਹੈਗੀਆਂ, ਇਹ ਇਹਨਾਂ ਵੱਲ ਧਿਆਨ ਦੇਣ, ਇਹਨਾਂ ਦੇ ਘਰਾਂ 'ਚ ਜਾਓ, ਇਹਨਾਂ ਨੂੰ ਪਤਾ ਲੱਗੇ। ਡੀਸੀਆਂ ਤੱਕ ਨੂੰ ਇਹ ਨਹੀਂ ਪਤਾ ਸਾਡੇ ਫਰੀਡਮ ਫਾਈਟਰ ਕਿੰਨੇ ਜਿਉਂਦੇ ਨੇ, ਉਹਨਾਂ ਦਾ ਘਰਾਂ ਦਾ ਨਹੀਂ ਪਤਾ ਹੈ ਐਸਡੀਐਮਾਂ ਨੂੰ। ਤਹਿਸੀਲਦਾਰ ਘੱਟੋ ਘੱਟ ਉਹਨਾਂ ਦੇ ਘਰੇ ਜਾਣ, ਪੁੱਛਣ ਉਹਨਾਂ ਤਕਲੀਫਾਂ ਕੀ ਨੇ। ਉਹ ਕਈ ਤਾਂ ਇਹ ਪੁੱਛਦੇ ਨੇ, ਕਹਿੰਦੇ ਫਰੀਡਮ ਫਾਈਟਰ ਹੁੰਦੇ ਕੀ ਨੇ? ਇਹਨਾਂ ਨੂੰ ਦੱਸਿਆ ਜਾਵੇ ਵੀ ਇਹ ਫਰੀਡਮ ਫਾਈਟਰ ਹੁੰਦੇ ਕੀ ਨੇ, ਤਾਂ ਜੋ ਇਹਨਾਂ ਨੂੰ ਪਤਾ ਲੱਗੇ ਵੀ ਕੀ ਹੈ, ਇਹ ਪਤਾ ਲੱਗੇ ਵੀ ਇਹਨਾਂ ਦੀ ਬਦੌਲਤ ਹੀ ਅਸੀਂ ਇਹਨਾਂ ਕੁਰਸੀਆਂ 'ਤੇ ਬੈਠੇ ਹਾਂ। ਮੈਂ ਇੰਨਾ ਕਹਿੰਦਾ ਹੋਇਆ ਖਿਮਾ ਜਾਚਕ ਹਾਂ। ਧੰਨਵਾਦ, thank you.